ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ। 100 ਗਜ ਦੀ ਕੋਠੀ, ਸੁਰਖਪੀਰ ਰੋਡ, ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ। ਬਾਕੀ ਆ ਤੁਸੀਂ ਦੇਖ ਹੀ ਰਹੇ ਹੈ, ਲੌਬੀ ਆ ਗਈ, ਲੌਬੀ ਦੇ ਨਾਲ ਹੀ ਇੱਧਰ ਕਿਚਨ ਆ ਗਿਆ ਜੀ। ਆ ਕਿਚਨ ਆ ਗਿਆ ਜੀ। ਇਹਦਾ ਕੰਮ ਟਾਇਲ ਦਾ ਬਹੁਤ ਵਧੀਆ ਹੋਇਆ ਵਾ ਜੀ। ਡੋਰ ਵਿੰਡੋ ਦਾ ਕੰਮ ਵੀ ਬਹੁਤ ਵਧੀਆ ਹੋਇਆ ਵਾ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ। 100 ਗਜ ਦੀ ਕੋਠੀ ਹੈ, ਸੁਰਖਪੀਰ ਰੋਡ। ਰੇਟ ਇਹਦਾ 30 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸਾਡੀ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ ਤੇ YouTube ਤੇ ਸਬਸਕ੍ਰਾਈਬ ਕਰ ਦਿਓ ਤੇ Facebook ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੇ ਤਾਈਂ ਸਾਡੀ ਨਵੀਂ ਨਵੀਂ ਵੀਡੀਓ ਪਹੁੰਚ ਸਕੇ। ਵੀਡੀਓ ਅਕਸਰ ਹੀ ਅਸੀਂ ਨਵੀਂ ਨਵੀਂ ਪਾਉਂਦੇ ਰਹਿੰਦੇ ਹਾਂ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ। ਸਾਡਾ ਸਕਰੀਨ ਤੇ ਨੰਬਰ ਚੱਲੀ ਜਾਂਦਾ। ਕਿਸੇ ਵੀ ਵੀਰ ਭਰਾ ਨੇ ਕੋਠੀ ਖਰੀਦਣੀ ਹੈ, ਵੇਚਣੀ ਹੈ, ਤਾਂ ਅਸੀਂ ਵੀਡੀਓ ਪਾਉਣ ਦਾ ਕੋਈ ਵੀ ਪੈਸਾ ਨਹੀਂ ਲੈਂਦੇ। ਕੋਈ ਵੀ ਤੁਸੀਂ ਐਡ ਕਰਾਉਣੀ ਚਾਹੁੰਦੇ ਆ ਕੋਠੀ ਦੀ, ਤੇ ਕੋਠੀ ਦੀ ਐਡ ਦਾ ਅਸੀਂ ਕੋਈ ਪੈਸਾ ਨਹੀਂ ਲੈਂਦੇ। ਬਾਕੀ ਆ ਤੁਸੀਂ ਦੇਖ ਹੀ ਰਹੇ ਆ, ਕੋਠੀ ਬਹੁਤ ਵਧੀਆ ਬਣੀ ਹੈ। ਉੱਪਰਲਾ ਪੋਰਸ਼ਨ ਦਿਖਾਉਣੇ ਤੁਹਾਨੂੰ। ਪੌੜੀ ਦਾ ਕੰਮ ਬਹੁਤ ਵਧੀਆ ਹੋਇਆ, ਗਰਿੱਲ ਦਾ। ਉੱਪਰ ਇੱਕ ਬੈੱਡਰੂਮ ਹੈ ਤੇ ਬਾਥਰੂਮ ਬਣਿਆ ਹੋਇਆ, ਬਹੁਤ ਹੀ ਵਧੀਆ ਬਣਿਆ ਹੋਇਆ। ਬਾਕੀ ਆ ਤੁਸੀਂ ਦੇਖ ਹੀ ਰਹੇ ਆ, ਖੁੱਲ੍ਹਾ ਬੈੱਡਰੂਮ ਹੈ, ਇੱਕ ਬਾਥਰੂਮ ਬਣਿਆ ਹੋਇਆ, ਪਿੱਛੇ ਵਿਹੜਾ ਹੈ। ਕੋਠੀ ਦਾ ਕੰਮ ਬਹੁਤ ਵਧੀਆ ਹੋਇਆ ਵਾ। ਜੋ ਵੀ ਕੰਮ ਇਹਦਾ ਸੈਂਟਰੀ ਦਾ, ਬਿਜਲੀ ਦਾ ਪੈਂਡਿੰਗ ਰਹਿੰਦਾ, ਉਹ ਵੀ ਕਰਕੇ ਦੇਣਾ ਹੈ। ਬਹੁਤ ਹੀ ਵਧੀਆ ਬਾਥਰੂਮ ਦਾ ਕੰਮ ਹੋਇਆ ਟਾਇਲ ਦਾ। ਆ ਉੱਪਰਲਾ ਪੋਰਸ਼ਨ ਹੈ, ਇਹਦੇ ਚ ਬਾਥਰੂਮ ਬਣਿਆ ਹੋਇਆ ਬਹੁਤ ਵਧੀਆ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।